ਕਿ ਇੱਕ ਵਟਨੇਰੀਅਨ ਆਫੀਸਰ ਦਾ ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰ ਦਿੱਤਾ ਗਿਆ ਹੈ। ਇਹਨਾਂ ਨੇ ਲੈਟਰ ਦੇ ਵਿੱਚ ਲਿਖਿਆ ਹੈ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਰੱਦ ਕਰਕੇ ਇਹਨਾਂ ਦੁਆਰਾ ਸਰਕਾਰ ਵੱਲੋਂ ਲਿਆ ਗਿਆ ਲਾਭ ਵਾਪਸ ਲਿਆ ਜਾਵੇ। ਜਿਹੜਾ ਡਾਕਟਰ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦੇ ਕੋਲੋਂ ਮੋਟੀਆਂ ਤਨਖਾਹਾਂ ਲੈ ਰਿਹਾ ਸੀ, ਟੀਏ, ਡੀਏ, ਪੀਐਫ ਸਭ ਸੇਵਾਵਾਂ ਦਾ ਆਨੰਦ ਲੈ ਰਹੇ ਸੀ, ਤਾਂ ਉਸ ਡਾਕਟਰ ਦਾ ਜਾਅਲੀ ਜਾਤੀ ਸਰਟੀਫਿਕੇਟ ਜਿਹੜਾ ਰੱਦ ਕਰ ਦਿੱਤਾ ਗਿਆ ਹੈ। ਬਹੁਤ ਸਾਰੇ ਵਿਅਕਤੀ ਰਾਜਨੀਤਿਕ ਅਸਰ ਰਸੂਖ ਦੇ ਨਾਲ ਔਰ ਕੁਝ ਪੈਸੇ ਦੇ ਨਾਲ ਮਜ਼੍ਹਬੀ ਸਿੱਖ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਜਿਹੜੇ ਨੌਕਰੀਆਂ ਕਰ ਰਹੇ ਨੇ, ਉਹਨਾਂ ਤੇ ਹੁਣ ਬਹੁਤ ਵੱਡੀ ਗਾਜ ਡਿੱਗਣ ਵਾਲੀ ਹੈ। Deshbani Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਚਾਕੀ ਤੇ ਇਸ ਵਕਤ ਆਪਾਂ ਜਿਹੜੀ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਵਟਨੇਰੀਅਨ ਆਫੀਸਰ ਦਾ ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਸਟੇਟ ਪੱਧਰੀ ਸਕ੍ਰੂਟਨੀ ਕਮੇਟੀ ਦੇ ਕੋਲ ਨਿਰਮਲ ਸਿੰਘ ਆਲਮਵਾਲਾ ਨੇ ਇੱਕ ਸ਼ਿਕਾਇਤ ਦਰਜ ਕਰਾਈ ਸੀ ਕਿ ਇੱਕ ਵਟਨੇਰੀਅਨ ਆਫੀਸਰ ਜਿਹੜਾ ਮਜ਼੍ਹਬੀ ਸਿੱਖ ਜਾਤੀ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਆਪਣੀ ਨੌਕਰੀ ਕਰ ਰਿਹਾ ਹੈ, ਤਾਂ ਉਸ ਦੀ ਸ਼ਿਕਾਇਤ ਦੇ ਆਧਾਰ ਤੇ ਪੰਜਾਬ ਪੱਧਰੀ ਸਕ੍ਰੂਟਨੀ ਕਮੇਟੀ ਨੇ ਉਸ ਡਾਕਟਰ ਦਾ ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰ ਦਿੱਤਾ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਪਿਛਲੇ ਲੰਬੇ ਸਮੇਂ ਤੋਂ ਮੋਹਾਲੀ ਵਿਖੇ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੱਗਾ ਹੋਇਆ ਸੀ ਔਰ ਬਲਵੀਰ ਸਿੰਘ ਆਲਮਵਾਲਾ ਵੀ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਔਰ ਉਹਨਾਂ ਨੇ ਇੱਕ ਨਹੀਂ, ਦੋ ਨਹੀਂ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਜਾਅਲੀ ਸਰਟੀਫਿਕੇਟ ਨੇ ਉਹ ਰੱਦ ਕਰਾਏ ਨੇ ਔਰ ਬਹੁਤ ਸਾਰੇ ਜਾਅਲੀ ਜਾਤੀ ਸਰਟੀਫਿਕੇਟ ਵਾਲੇ ਜਿਹੜੇ ਆਫੀਸਰ ਨੇ ਜਾਂ ਕੋਈ ਹੋਰ ਕਰਮਚਾਰੀ ਆ, ਕਲਾਸ 4 ਨੇ, ਕਲਾਸ 1 ਨੇ, ਕਿਸੇ ਵੀ ਗ੍ਰੇਡ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰੇ ਵਿਅਕਤੀ ਰਾਜਨੀਤਿਕ ਅਸਰ ਰਸੂਖ ਦੇ ਨਾਲ ਔਰ ਕੁਝ ਪੈਸੇ ਦੇ ਨਾਲ ਮਜ਼੍ਹਬੀ ਸਿੱਖ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਜਿਹੜੇ ਨੌਕਰੀਆਂ ਕਰ ਰਹੇ ਨੇ, ਉਹਨਾਂ ਤੇ ਹੁਣ ਬਹੁਤ ਵੱਡੀ ਗਾਜ ਡਿੱਗਣ ਵਾਲੀ ਹੈ, ਕਿਉਂਕਿ ਹੁਣੇ-ਹੁਣੇ ਜਿਹੜਾ 31/1/2025 ਨੂੰ ਰਾਜ ਪੱਧਰੀ ਸਕ੍ਰੂਟਨੀ ਕਮੇਟੀ ਨੇ ਜਿਹੜਾ ਇੱਕ ਵੱਡੇ ਵੈਟਰਨਰੀਅਨ ਆਫੀਸਰ ਦਾ ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰ ਦਿੱਤਾ ਹੈ। ਤਾਂ ਤੁਹਾਨੂੰ ਉਸ ਡਾਕਟਰ ਦਾ ਨਾਮ ਨਸ਼ਰ ਕਰਨ ਲੱਗੇ ਹਾਂ, ਜਿਹੜਾ ਡਾਕਟਰ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦੇ ਕੋਲੋਂ ਮੋਟੀਆਂ ਤਨਖਾਹਾਂ ਲੈ ਰਿਹਾ ਸੀ, ਟੀਏ, ਡੀਏ, ਪੀਐਫ ਸਭ ਸੇਵਾਵਾਂ ਦਾ ਆਨੰਦ ਲੈ ਰਹੇ ਸੀ, ਤਾਂ ਉਸ ਡਾਕਟਰ ਦਾ ਜਾਅਲੀ ਜਾਤੀ ਸਰਟੀਫਿਕੇਟ ਜਿਹੜਾ ਰੱਦ ਕਰ ਦਿੱਤਾ ਗਿਆ ਹੈ। ਸਟੇਟ ਪੱਧਰੀ ਸਕ੍ਰੂਟਨੀ ਕਮੇਟੀ ਨੇ ਵਿਭਾਗੀ ਕਾਰਵਾਈ ਕਰਦੇ ਹੋਏ ਪਸ਼ੂ ਪਾਲਣ, ਡੇਅਰੀ ਵਿਕਾਸ, ਮੱਛੀ ਪਾਲਣ ਦੇ ਪ੍ਰਮੁੱਖ ਸਕੱਤਰ ਨੂੰ ਇੱਕ ਵਿਭਾਗੀ ਲੈਟਰ ਇਸ਼ੂ ਕਰਦੇ ਹੋਏ ਦੱਸਿਆ ਕਿ ਡਾਕਟਰ ਸਿਮਰਨਜੀਤ ਸਿੰਘ ਖੰਨਾ, Doctor Simranjeet Singh Khanna, son of Amarjit Singh Khanna, ਜਿਹੜੇ ਵੈਟਰਨਰੀਅਨ ਆਫੀਸਰ ਕਾਉਂਕੇ ਕਲਾਂ ਲੁਧਿਆਣਾ ਵਿਖੇ ਆਪਣੀ ਜੌਬ ਕਰ ਰਹੇ ਸੀ, ਉਹਨਾਂ ਦਾ ਜਾਅਲੀ ਜਾਤੀ ਸਰਟੀਫਿਕੇਟ ਰੱਦ ਕਰ ਦਿੱਤਾ ਗਿਆ ਹੈ ਔਰ ਉਹਨਾਂ ਨੇ ਲੈਟਰ ਦੇ ਵਿੱਚ ਲਿਖਿਆ ਹੈ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਰੱਦ ਕਰਕੇ ਇਹਨਾਂ ਦੁਆਰਾ ਸਰਕਾਰ ਵੱਲੋਂ ਲਿਆ ਗਿਆ ਲਾਭ ਵਾਪਸ ਲਿਆ ਜਾਵੇ। ਸੋ ਡਾਕਟਰ ਸਿਮਰਜੀਤ ਸਿੰਘ ਖੰਨਾ ਦਾ ਜਾਅਲੀ ਜਾਤੀ ਸਰਟੀਫਿਕੇਟ, ਜੋ ਮਜ਼੍ਹਬੀ ਸਿੱਖ ਜਾਤੀ ਦਾ ਸਰਟੀਫਿਕੇਟ ਬਣਾਇਆ ਗਿਆ ਸੀ, ਉਹ ਰੱਦ ਹੋ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਰਟੀਫਿਕੇਟ ਜਿਨ੍ਹਾਂ ਦੀ ਜਾਂਚ ਚੱਲ ਰਹੀ ਆ, ਉਹ ਰੱਦ ਹੋਣ ਵਾਲੇ ਨੇ। ਸੋ ਤੁਸੀਂ ਦੇਖਦੇ ਰਹੋ Deshbani TV ਔਰ ਸਮੇਂ-ਸਮੇਂ ਤੇ ਤੁਹਾਨੂੰ ਲੇਟੈਸਟ ਖਬਰ ਅਸੀਂ ਦਿੰਦੇ ਰਵਾਂਗੇ। Thank you, ਧੰਨਵਾਦ।